ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ ਇੱਕ ਪਾਸੇ ਤਾਂ ਅਜ ਖਨੌਰੀ ਬਾਰਡਰ ਦੇ ਉੱਤੇ 111 ਕਿਸਾਨਾਂ ਦਾ ਜੱਥਾ ਜਿਹੜਾ ਭੁਖ ਹੜਤਾਲ ਦੇ ਉੱਤੇ ਮਰਨ ਵਰਤ ਤੇ ਬੈਠ ਗਿਆ ਪਰ ਦੂਜੇ ਪਾਸੇ ਸ਼ੰਭੂ ਬਾਰਡਰ ਤੋਂ ਵੱਡੀ ਖਬਰ ਆ ਚੁੱਕੀ ਆ ਸਰਬਣ ਸਿੰਘ ਭੰਦੇਰ ਦੇ ਵੱਲੋਂ ਕੜਾਕੇ ਦੀ ਠੰਡ ਦੇ ਵਿੱਚ ਪੈਂਦੀ ਧੁੰਦ ਦੇ ਵਿੱਚ ਨਵੀਂ ਸਟੇਜ ਤੋਂ ਵੱਡਾ ਐਲਾਨ ਕਰ ਦਿੱਤਾ ਜਿਸ ਨੂੰ ਸੁਣ ਕੇ ਪ੍ਰਸ਼ਾਸਨ ਵੀ ਹੈਰਾਨ ਹੋ ਜਾਵੇਗਾ ਪ੍ਰਸ਼ਾਸਨ ਵੀ ਹੈਰਾਨ ਹੋਣ ਦੇ ਨਾਲ ਸਰਕਾਰਾਂ ਦੀ ਹੱਕੀਆਂ ਬੱਕੀਆਂ ਰਹਿ ਜਾਣਗੀਆਂ ਆਖਿਰ ਕਿਹੜਾ ਐਲਾਨ ਕਰਦਾ ਸਰਬਨ ਸਿੰਘ ਪੰਦੇੜ ਦੀ ਜਵਾਨੀ ਸੁਣਾਉਂਦੇ ਆ ਮੈਂ ਸਰਬਨ ਸਿੰਘ ਪੰਦੇੜ ਅਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਸਾਡੇ ਸਾਹਮਣੇ ਮੈਂ ਸਟੇਜ ਤੇ ਖੜਾ ਨਵੀਂ ਸਟੇਜ ਦੇ ਉੱਤੇ ਨਵੀਂ ਅਸੀਂ ਪਿੱਛੇ ਬੋਰਡ ਲਾਇਆ ਹੈਗਾ ਦੋਵਾਂ ਮੋਰਚਿਆਂ ਦਾ ਦਿੱਲੀ ਅੰਦੋਲਨ 2 ਇਹਦੇ ਨਾਲ ਦੀ ਨਾਲ ਕੱਲ 12 ਵਜੇ ਸ਼ੰਭੂ ਮੋਰਚੇ ਤੇ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਅਰ ਵੱਡੇ ਐਲਾਨ ਕੀਤੇ ਜਾਣਗੇ ਜੜਾ ਸਰਕਾਰ ਨੇ ਖਨੌਰੀ ਬਾਰਡਰ ਤੇ ਕੇਂਦਰ ਸਰਕਾਰ ਨੇ ਫੋਰਸ ਅਗੇ ਗਦਰਤਮਕਿਆਂ ਵਾਸਤੇ ਵਿਧਾਈ ਆ ਨਾ ਸਪਸ਼ਟ ਆ ਸਾਡਾ ਕਹਣਾ ਨੂੰ ਵਾਪਸ ਕਰੋ ਪੀਸਫੁਲੀ ਹੈਗਾ ਦੋਵਾਂ ਫੋਰਮਾਂ ਦਾ 111 ਦੇ ਮਰਨਵਰਤ ਤੇ ਬੈਠੇ ਕਿਸਾਨਾਂ ਨੇ ਜਾ ਕੇ ਗਾੜੀ ਬੈਣਾ ਸੀ ਕਰਨਾ ਕੀ ਸੀਗਾ ਦੂਸਰਾ ਜਦੋਂ ਪ੍ਰਧਾਨ ਮੰਤਰੀ ਦੀ ਪੰਜਾਬ ਆਏ ਅਰ ਕੁਝ ਕ੍ਰਾਂਤੀਕਾਰੀ ਦੇ ਕਿਸਾਨਾਂ ਆ ਰਾਮ ਕਿਸਾਨਾਂ ਦੇ ਉੱਤੇ 307 ਦੇ ਪਰਚੇ ਕੀਤੇ ਆ 307 ਦਾ ਤਾਂ ਕੋਈ ਰੌਲਾ ਨਹੀਂ ਹੈਗਾ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਵੀ ਸਾਡੀ એનર્ਜੀ ਨਾ ਵੇਸਟ ਕਰਿਓ ਅਦਾਲਤ ਦੇ ਨਾਂ ਤੇ ਸਪਸ਼ਟ ਕਰੋ ਅਸੀਂ ਤਾਂ ਕੇਂਦਰ ਨਾਲ ਲੜ ਰਹੇ ਪੰਜਾਬ ਨਾਲ ਸਾਡਾ ਰੌਲਾ ਕੋਈ ਨਹੀਂਗਾ ਸਾਨੂੰ ਹੁਣ ਇੱਧਰ ਧਿਆਨ ਨਾ ਕਰਨਾ ਪਵੇ ਦੂਸਰਾ ਕੱਲ ਦੇਖੋ ਕਹਿੰਦੇ ਮੋਦੀ ਸਰਕਾਰ ਮੰਨਦੀ ਨਹੀਂ ਹੈਗੀ ਮਨਾ ਕੇ ਛੱਡਾਂਗੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣੂਗਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਹੋਊਗਾ ਆਦੀਵਾਸੀਆਂ ਦੇ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਹੋਊਗੀ ਔਰ ਮਜ਼ਦੂਰਾਂ ਦੀ 200 ਦਿਨ ਨਰੇਗਾ ਔਰ ਚੰਗੀ ਦਿਹਾੜੀ ਬਣ ਕੇ ਰਹੂਗੀ ਇਹ ਲੋਕ ਲਹਿਰ ਦੱਸਦੀ ਹੈਗੀ ਆ ਪੰਜਾਬ ਬੰਦ ਹੋਵੇ ਔਰ ਜਿਵੇਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੇ ਸਹਿਯੋਗ ਦਿੱਤਾ ਵਾ ਇਹ ਮੋਦੀ ਸਰਕਾਰ ਨੂੰ ਸਪਸ਼ਟ ਕੰਧ ਤੇ ਲਿਖਿਆ ਪੜ ਲੈਣਾ ਚਾਹੀਦਾ ਅਸੀਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਮੋਰਚਿਆਂ ਨੂੰ ਹੋਰ ਮਜ਼ਬੂਤ ਕਰਨ ਲਈ ਚਾਹ ਖਨੌਰੀ ਹੋਵੇ। ਬਾਈ ਸ਼ੰਭੂ ਮੋਰਚੇ ਨੂੰ ਕਾਮਜਾਬ ਕਰ ਲਈ ਹਰ ਪੰਜਾਬ ਦੇ ਹਰ ਪਿੰਡ ਚੋਂ ਇੱਕ ਟਰਾਲੀ ਇਸ ਮੋਰਚੇ ਚ ਲਿਆ ਕੇ ਖੜਾਓ। ਅਸੀਂ ਮੋਦੀ ਸਰਕਾਰ ਨੂੰ ਜੜਾ ਝਕਾਵਾਂਗੇ ਵੀ ਤੇ ਮੰਗਾ ਵੀ ਮਨਾਵਾਂਗੇ। ਧੰਨਵਾਦ। ਤਾਂ ਤੁਸੀਂ ਸੁਣਿਆ ਸਰਬਲ ਸਿੰਘ ਪੰਦੇਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ ਜਿੱਥੇ ਸ਼ੰਭੂ ਬਾਰਡਰ ਦੇ ਉੱਤੋਂ ਵੱਡੇ ਐਲਾਨ ਹੋਣ ਜਾ ਰਹੇ ਨੇ। ਉੱਥੇ ਹੀ ਖਨੌਰੀ ਬਾਰਡਰ ਦੇ ਉੱਤੇ ਪ੍ਰਸ਼ਾਸਨ ਜਿਹੜਾ ਆ ਉਹ ਹਰਾਨ ਪਰੇਸ਼ਾਨ ਜ਼ਰੂਰ ਹੋ ਗਿਆ ਕਿਉਂਕਿ ਪ੍ਰਸ਼ਾਸਨ ਪੂਰਾ ਤਿਆਰ ਸੀ ਐਕਸ਼ਨ ਮੋਡ ਦੇ ਵਿੱਚ ਸੀ ਤਾਂ ਜਿਹੜੇ ਕਿਸਾਨ ਸੀ 111 ਕਿਸਾਨ ਉੱਥੇ ਬੈਠ ਗਏ ਤਾਂ ਉਦੋਂ ਹੀ ਹਰਿਆਣਾ ਦੀ ਪੁਲਿਸ ਜਿਹੜੀ ਆ ਪੁਲਿਸ ਪ੍ਰਸ਼ਾਸਨ ਨਾਲ ਦੀ ਨਾਲ ਪੰਜਾਬ ਵਾਲੇ ਪਾਸੇ ਆ ਗਿਆ ਕੋਸ਼ਿਸ਼ਾਂ ਕੀਤੀਆਂ ਗੱਲਬਾਤ ਕੀਤੀ ਪਰ ਕਿਸਾਨ ਕਹਿੰਦੇ ਭਾਵੇਂ ਗ੍ਰਿਫਤਾਰੀਆਂ ਹੋਣ ਭਾਵੇਂ ਕੁਝ ਵੀ ਉਹ ਬੇਅਸੀ ਨਹੀਂ ਹੁਣ ਪਿੱਛੇ ਹਟਦੇ ਅਸੀਂ ਤਾਂ ਮਰਨ ਵਰਤੇ ਬੈਠ ਗਏ ਤਾਂ ਇੱਕ ਜਗਜੀਤ ਸਿੰਘ ਡੱਲੇਵਾਲ ਦੂਜੇ ਪਾਸੇ 111 ਕਿਸਾਨ ਤਾਂ ਕੁੱਲ ਮਿਲਾ ਕੇ ਖਨੌਰੀ ਬਾਰਡਰ ਦੇ ਉੱਤੇ 112 ਡੱਲੇਵਾਲ ਬੈਠ ਚੁੱਕੇ ਨੇ ਮਰਨਬਰਤ ਦੇ ਉੱਤੇ ਤਾਂ ਹੁਣ ਲੜਾਈ ਆਰ ਪਾਰਦੀ ਆ ਜੰਗ ਜਿੱਤ ਕੇ ਹੀ ਕਿਸਾਨ ਘਰਾਂ ਨੂੰ ਮੁੜਨਗੇ